ਅੱਜ ਦੀ ਵੀਡੀਓ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆ ਰਿਹਾ, ਇਸ ਵੀਡੀਓ ਨੂੰ ਤੁਸੀਂ ਵੇਖੋਗੇ। ਗੱਲਬਾਤ ਇਹ ਆ ਵੀ ਜਦੋਂ ਆਪਾਂ ਕਿਸੇ ਦੇ ਸਹਾਰੇ ਛੱਡ, ਗਵਾਂਢੀਆਂ ਦੇ ਸਹਾਰੇ ਛੱਡ ਕੇ ਗਿਆ ਸੀ ਇਹ ਮਾਂ ਪਿਓ, ਤਾਂ ਬਾਅਦ ਦੇ ਵਿੱਚ ਜਿਹੜੇ ਕੰਡੇ ਕੱਢਣੇ ਪਏ ਆ, ਮਾਂ ਪਿਓ ਨੂੰ ਕੱਢਣੇ ਪਏ ਆ। ਲੋਕ ਹੱਸਦੇ ਆ, ਜਿਹਦੇ ਘਰੇ ਮੁੰਡਾ ਚਿੱਟਾ ਲਾਉਂਦਾ ਹੋਵੇ ਨਾ, ਲੋਕ ਕਹਿੰਦੇ ਆ ਵੀ ਚਿੱਟਾ ਲਾਉਣ ਦੇ ਸਾਨੂੰ ਕੀ ਆ। ਪਰ ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਐਦਾਂ ਨਾ ਸੋਚੋ ਵੀ ਤੁਹਾਡੇ ਨਾਲ ਨਹੀਂ ਹੋਣਾ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਕਿਸੇ ਦੀਆਂ ਗੱਲਾਂ ਤੇ ਕਿਸੇ ਦੇ ਘਰ ਨੂੰ ਬਰਬਾਦ ਵੇਖ ਕੇ ਨਾ ਤੁਸੀਂ ਹੱਸਦੇ ਹੋ, ਪਰ ਜਦੋਂ ਤੁਹਾਡੇ ਨਾਲ ਹੋਊਗੀ ਨਾ, ਉਦੋਂ ਤੁਹਾਨੂੰ ਪਤਾ ਲੱਗੂਗਾ। ਇਸ ਬੰਦੇ ਦੇ ਨਾਲ ਪਿੰਡ ਦੇ ਲੋਕ ਨਹੀਂ ਖੜੇ, ਪਰ ਬੰਦੇ ਨੇ ਹਿੰਮਤ ਨਹੀਂ ਛੱਡੀ। ਕੀ ਗੱਲਬਾਤ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਵਿਖਾਵਾਂਗੇ, ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਜਿਹੜੀ ਤੁਸੀਂ ਤੁਸੀਂ ਜੇ ਇਹ ਖਬਰ ਸੁਣ ਲਈ ਨਾ, ਤੁਸੀਂ ਕਹੋਗੇ ਵੀ ਅੱਜ ਤੋਂ ਬਾਅਦ ਮੈਂ ਆਪਣੀ ਕੁੜੀ ਨੂੰ ਜਾਂ ਆਪਣੇ ਮੁੰਡੇ ਨੂੰ ਜਾਂ ਆਪਣੀ ਘਰ ਵਾਲੀ ਨੂੰ ਕਿਸੇ ਦੇ ਸਹਾਰੇ ਨਹੀਂ ਛੱਡ ਕੇ ਜਾਂਦਾ, ਕਿਉਂਕਿ ਜਿਹੜਾ ਕਾਰਨਾਮਾ ਇਸ ਕੁੜੀ ਇਸ ਦੇ ਇਸ ਦੇ ਇਸ ਦੀ ਕੁੜੀ ਦੇ ਨਾਲ ਹੋਇਆ ਨਾ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਇਸ ਕਰਕੇ ਕਿਸੇ ਦੇ ਸਹਾਰੇ ਆਪਣੇ ਜਵਾਕਾਂ ਨੂੰ ਨਾ ਛੱਡ ਕੇ ਜਾਇਆ ਕਰੋ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਇਸ ਬਾਈ ਨੂੰ ਪੁੱਛਾਂਗੇ ਇਸ ਦੀ ਕੁੜੀ ਦੇ ਨਾਲ ਕੀ ਗੱਲਬਾਤ ਬਣੀ ਆ। ਆਜੋ ਮਾੜਾ ਖਿੱਚ ਕੇ ਆਜੋ। ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਕੀ ਗੱਲ ਕੀ ਹੋਈ ਹੈ, ਸਾਰਾ ਮਸਲਾ ਕੀ ਹੈ ਬਾਈ? ਜਿਹੜੀ ਗੱਲ ਸੱਚ ਆ ਉਹ ਜਿਹੜੀ ਹੋਈ ਆ?
ਮਸਲਾ ਤਾਂ ਬਾਈ ਸੱਚ ਆ ਉਹ।
ਹੂੰ।
ਮਤਲਬ ਚੱਕਰ ਪਤਾ ਕੀ ਆ, ਜਿਹੜਾ ਗਵਾਂਢੀ ਹੁੰਦਾ ਇੱਕ ਆਪਣਾ, ਉਹ ਮੰਨ ਕੇ ਚੱਲ ਭਰਾ ਹੀ ਹੁੰਦਾ ਹਨਾ, ਭਲਾ ਉਹ ਸਗਾ ਸਕੇਲਾ ਨਹੀਂ ਆ, ਫਿਰ ਵੀ ਆਪਾਂ ਨੂੰ ਰੱਬ ਵਾਂਗੂ ਯਕੀਨ ਹੁੰਦਾ, ਦੁੱਖ ਦੇ ਸੁੱਖ ਦੇ ਸਾਰਾ ਕੁਝ ਆਪਾਂ ਉਹਨਾਂ ਨਾਲ ਖੜਦੇ ਤੇ ਉਹ ਆਪਣੇ ਨਾਲ ਖੜਦੇ ਆ, ਕਿਉਂਕਿ ਰਿਸ਼ਤੇਦਾਰ ਆ ਜਾਂ ਕੋਈ ਹੋਰ ਆ, ਉਹ ਤਾਂ ਚੱਲ ਕੇ ਆਊਗਾ।
ਹੂੰ। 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 ਹੂੰ।
ਜਿਹੜਾ ਗੁਆਂਢੀ ਹੁੰਦਾ ਉਹ ਸਭ ਤੋਂ ਪਹਿਲਾਂ ਜੇ ਕੱਲ੍ਹ ਨੂੰ ਅੱਜ ਤਕਲੀਫ ਆਪਾਂ ਨੂੰ ਸਭ ਤੋਂ ਪਹਿਲਾਂ ਉਹਨੇ ਆਉਣਾ ਹੁੰਦਾ ਨਾ।
ਹੂੰ। ਹੂੰ।
ਤੇ ਪਰ ਇਹਨੇ ਗੁਆਂਢੀਆਂ ਵਾਲੀ ਯਾਰ ਕੋਈ ਰੱਖੀ ਨਹੀਂ ਗੀ।
ਹੂੰ।
ਭਾਈ ਕੀ ਹੋਇਆ ਯਾਰ, ਮੇਰੇ ਕੁੜੀ ਆ ਸੋਲਾਂ ਕੁ ਸਾਲ ਦੀ ਹਨਾ, ਤੇ ਇੱਕ ਚੱਲ ਮੁੰਡਾ ਮੇਰੇ ਹੈਗਾ ਗਿਆਰਾਂ ਕੁ ਦਸ ਗਿਆਰਾਂ ਸਾਲ ਦਾ।
ਹੂੰ। ਹੂੰ।
ਤੇ ਸਾਡੀ ਚੱਲ ਹੁਣ ਵਿਸ਼ਵਾਸ ਤਾਂ ਹੁੰਦਾ ਹੀ ਆ, ਅਸੀਂ ਆਪਦੇ ਕੰਮ ਧੰਦੇ 'ਚ ਮੈਂ ਤੇ ਮੇਰੀ ਘਰ ਵਾਲੀ ਜ- ਜੇ ਕਿਤੇ ਜਾਣਾ ਵੀ ਹੁੰਦਾ ਤੇ ਅਸੀਂ ਨਾ ਕੁੜੀ ਚਲੋ ਐਂ ਕਹਿੰਦੇ ਚੱਲ ਵੀ ਯਾਰ ਤੁਹਾਡੇ ਘਰੇ ਅਸੀਂ ਛੱਡ ਜਾਂਦੇ ਆ ਤੇ ਯਾਰ ਨਿਗਾਹ ਰੱਖਿਓ ਕੁੜੀ ਨੂੰ ਤੇ ਮੁੰਡੇ ਨੂੰ।
ਹੂੰ। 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 ਹੂੰ।
ਪਰ ਜਿਹੜਾ ਗੁਆਂਢੀਆਂ ਦਾ ਮੁੰਡਾ ਸੀ, ਉਹ ਮੁੰਡਾ ਨਹੀਂ ਸੀ, ਬੰਦਾ ਹੀ ਕਹਿ ਸਕਦੇ ਹੈਗਾ ਅਠਾਈ ਉਨੱਤੀ ਸਾਲ ਦਾ।
ਹੂੰ।
ਉਹਨੇ ਤੇ ਪਹਿਲੀ ਵਾਰ ਤਾਂ ਸਾਨੂੰ ਪਤਾ ਨਹੀਂ ਲੱਗਿਆ ਕੁੜੀ ਨੇ ਜਾਂ ਉਹਨੇ ਆਪ ਕ- ਕੋਈ ਉਹ ਦੇਤੀ ਕੋਈ ਚੀਜ਼।
ਹੂੰ। ਹੂੰ। ਹੂੰ।
ਦੂਜੀ ਵਾਰ ਸਾਨੂੰ ਪਤਾ ਲੱਗ ਗਿਆ ਜਦੋਂ ਕੁੜੀ ਨੇ ਆ ਕੇ ਘਰੇ ਵੀ ਕੋਈ ਗੱਲ ਆਪਦੀ ਮਾਂ ਨੂੰ ਦੱਸਿਆ ਹੋਊਗਾ।
ਹੂੰ।
ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਸਾਨੂੰ ਪਹਿਲਾਂ ਕਾਹਤੋਂ ਨਹੀਂ ਦੱਸਿਆ? ਕਹਿੰਦਾ ਸੀ ਜੇ ਮੈਂ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਮਾਰ ਦੂੰਗਾ।
ਹੂੰ।
ਤੇ ਫਿਰ ਮੇਰੇ ਕਹਿੰਦੀ ਵੀ ਹੁਣ ਦੂਜੀ ਵਾਰ ਹੋਇਆ ਤੇ ਕਹਿੰਦੀ ਮੈਨੂੰ ਧੱਕੇ ਨਾਲ ਧੱਕਾ ਕਰਦਾ ਸੀ, ਮੇਰਾ ਜੀਅ ਨਹੀਂ ਸੀ ਕਰਦਾ ਉੱਥੇ ਜਾਣ ਨੂੰ, ਤੁਸੀਂ ਮੈਨੂੰ ਛੱਡ ਜਾਂਦੇ ਸੀ, ਮੈਂ ਤੁਹਾਨੂੰ ਕਹਿ ਨਹੀਂ ਸਕਦੀ ਸੀ ਕੁਛ।
ਹੂੰ।
ਮੈਂ ਕਿਹਾ ਤੂੰ ਮੈਨੂੰ ਉੱਦਾਂ ਹੀ ਦੱਸ ਦਿੰਦੀ ਵੀ ਭਾਈ ਇਹ ਚੀਜ਼ ਆਏਂ ਆ, ਇਹ ਚੀਜ਼ ਆਏਂ ਆ, ਵੀ ਮੈਂ ਉਹਨਾਂ ਦੇ ਘ- ਪਰ ਕੁੜੀ ਕਹਿੰਦੀ ਵੀ ਨਹੀਂ ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਉਹ ਨਹੀਂ ਹੋਇਆ।
ਹੂੰ। ਹੂੰ।
ਜਵਾਕੜੀ ਸੀ ਯਾਰ, ਕੀ ਪਤਾ ਉਹਨੇ ਕੀ ਮੰਨ ਲਾ ਕੀ ਉਹਦੇ ਪਾਇਆ ਹੋਊ ਸਿਰ 'ਚ ਹਨਾ, ਜਾਂ ਕੀ ਵੀ, ਜਾਂ ਅਗਲਾ ਕਹੀ ਹੁਣ ਅੱਜ ਕੱਲ੍ਹ ਬਈ ਵੀਡੀਓ ਦਾ ਵੀ ਜ਼ਮਾਨਾ, ਵੀਡੀਓ ਨਾ ਬਣਾ ਲਈ ਹੋਵੇ ਤੇ ਜਵਾਕ ਡਰ ਜਾਂਦਾ।
ਹੂੰ। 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 ਹੂੰ।
ਤੇ ਪਰ ਹੁਣ ਉਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨੇ ਆਪਦਾ ਦਿਲ ਦਲੇਰ ਕਰਕੇ ਵੀ ਉਹਦੀ ਮਾਂ ਨੂੰ ਦੱਸਿਆ ਹਨਾ, ਜਾਂ ਉਹ ਤੋਂ ਵੀ ਇਹ ਚੀਜ਼ ਸਹਿਣ ਨਹੀਂ ਹੋਈ ਵੀ ਮੈਂ ਯਾਰ ਵੀ ਗਾਂਹ ਵੀ ਮੈਂ ਆਪਦਾ ਫਿਊਚਰ ਸੋਚਣਾ ਜਾਂ ਹਨਾ ਵੀ ਮੇਰੇ ਇਹਨਾਂ ਨੇ ਇਹ ਕੰਮ ਕੀ ਕੀਤਾ।
ਹੂੰ। ਹੂੰ।
ਤੇ ਫਿਰ ਉਹਨੇ ਉਹਦੀ ਮਾਂ ਨੂੰ ਦੱਸਿਆ, ਫਿਰ ਉਹਨੇ ਮੈਨੂੰ ਦੱਸਿਆ ਉਹਦੀ ਮਾਂ ਨੇ ਵੀ ਐਂ ਕਰਕੇ ਵੀ ਆਪਣੀ ਕੁੜੀ ਨੇ ਤਾਂ ਉਹਨੇ ਗੁਆਂਢੀਆਂ ਦੇ ਮੁੰਡੇ ਨੇ ਆਹ ਕੰਮ ਕੀਤਾ।
ਹੂੰ। ਹੂੰ।
ਤੇ ਚੱਲ ਮੈਂ ਕੀ ਕੀਤਾ, ਮੈਂ ਕੁੜੀ ਨੂੰ ਕੁਛ ਨਹੀਂ ਕਿਹਾ, ਚੱਲ ਮੈਂ ਕਿਹਾ ਕੋਈ ਨਹੀਂ। ਪਹਿਲਾਂ ਮੈਂ ਮੁੰਡੇ ਕੋਲ ਗਿਆ, ਮੈਂ ਕਿਹਾ ਕਿਵੇਂ? ਕਹਿੰਦਾ ਠੀਕ ਹੈ। ਮੈਂ ਕਿਹਾ ਵੀ ਇਹ ਜਿਹੜੀ ਮੇਰੀ ਕੁੜੀ ਹੈ ਤੇਰੀ ਲੱਗਦੀ ਕੀ ਆ?
ਹੂੰ।
ਤੇ ਕਹਿੰਦਾ ਵੀ ਮੇਰੀ ਭਤੀਜੀ ਲੱਗਦੀ ਆ।
ਹੂੰ।
ਠੀਕ ਹੈ। ਮੈਂ ਕਿਹਾ ਭਤੀਜੀ ਕੀ ਹੁੰਦੀ ਆ? ਕਹਿੰਦਾ ਧੀ।
ਹੂੰ।
ਤੇ ਮੈਂ ਕਿਹਾ ਧੀ ਨਾ ਕੁਛ ਕਰਦੇ ਹੁੰਦੇ, ਤੂੰ ਮੈਂ ਕਿਹਾ ਇਹਨੂੰ ਬੇਗਾਨੀ ਸਮਝ ਲਿਆ।
ਹੂੰ। ਹੂੰ।
ਕਹਿੰਦਾ ਕੀ ਕੀਤਾ ਕੀ ਕੀਤਾ, ਮੈਂ ਕੀ ਕੀਤਾ ਮੈਂ ਕੀ ਕੀਤਾ। ਮੈਂ ਕਿਹਾ ਕੀਤਾ ਨਹੀਂ, ਭੱਜਣ 'ਚ ਲੱਗਿਆ ਬਾਹਰ ਨੂੰ ਆਪਦੇ ਨਹੀਂ ਘਰੋਂ ਆਪ, ਵੀ ਮੈਂ ਕੀ ਕੀਤਾ, ਖਹਿੜਾ ਛਡਾਉਂਦੇ। ਮੈਂ ਖਹਿੜਾ ਨਹੀਂ ਹੁਣ ਛੁੱਟਣਾ, ਇੱਥੇ ਆ ਉਰੇ।
ਹੂੰ।
ਫਿਰ ਬਈ ਮੈਂ ਉਹਦੀ ਮੈਂ ਮੁੜ ਕੇ ਘਰ ਵਾਲੀ ਨੂੰ ਸੱਦ ਲਿਆ।
ਹੂੰ।
ਮੈਂ ਕਿਹਾ ਵੀ ਉਰੇ ਆ ਭਰਜਾਈ। ਕਹਿੰਦੀ ਹਾਂ। ਕਹਿੰਦੀ, ਮੈਂ ਕਿਹਾ ਵੀ ਤੁਸੀਂ ਇਹਦੇ ਨਾਲ ਕੋਈ ਸ- ਸੰਬੰਧ ਨਹੀਂ ਬਣਾਉਂਦੇ? ਕਹਿੰਦੀ ਬਣਾਉਣੀ ਆ। ਤੇ ਮੈਂ ਕਿਹਾ ਵੀ ਇਹ ਇੰਨਾ ਕਾਹਤੋਂ ਹਲਕਿਆ ਵਾ, ਦੱਸ ਮੈਨੂੰ। ਕਹਿੰਦੀ ਕੀ ਗੱਲ ਹੋ ਗਈ ਬਈ? ਮੈਂ ਕਿਹਾ ਤੈਨੂੰ ਨਹੀਂ ਪਤਾ ਲੱਗਿਆ ਮੇਰੀ ਕੁੜੀ ਨੇ ਇਹਨੇ ਦੋ ਵਾਰੀ ਇਹਨੂੰ ਪ੍ਰੈਗਨੈਂਟ ਕਰਤਾ, ਨਹੀਂ ਐਂ ਕਰਤਾ ਉਹ ਕਰਤਾ। ਕਹਿੰਦੀ ਮੈਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂਗਾ।
ਹੂੰ।
ਤੇ ਮੈਂ ਕਿਹਾ ਪੁੱਛ ਇਹਨੂੰ। ਮੈਂ ਕਿਹਾ ਹੁਣ ਅ- ਕਹਿੰਦੀ ਮੁੜ ਕੇ ਉਹਦੀ ਬਹੂ ਕਹਿੰਦੀ ਤੂੰ ਝੂਠ ਮਾਰਦਾ, ਤੂੰ ਝੂਠ ਮਾਰਦਾ। ਮੈਂ ਕਿਹਾ ਮੇਰੀ ਕੁੜੀ ਹਜੇ ਵੀ ਪ੍ਰੈਗਨੈਂਟ ਆ ਤੇ ਆਪਾਂ ਟੈਸਟ ਕਰਾ ਲਿਆਉਣੇ ਆ, ਡੀ ਐਨ ਏ ਟੈਸਟ ਕਰਾਉਣੇ, ਤਾਂ ਮੈਂ ਇਹ 'ਤੇ ਕੇਸ ਕਰੂੰਗਾ, ਮੈਂ ਹੁਣ ਛੱਡਦਾ ਨਹੀਂ ਇਹਨੂੰ।
ਮੈਂ ਕੇਸ ਕਰੂੰ,
ਗੁਆਂਢ ਗੁਆਂਢ ਵਾਲਾ ਮੱਥਾ ਤਾਂ ਹੁਣ ਗਿਆ ਆਪਣਾ। ਤੇ
ਘਰੇ ਵਾਲਿਆਂ ਉਹਨਾਂ ਨੇ
ਮੁੜ ਕੇ ਮੈਨੂੰ ਘਰੇ ਬਾਹ ਕੇ ਮੈਨੂੰ ਲੱਗ ਪਈ ਆਹ ਜਿਵੇਂ ਬੁੜੀਆਂ ਲੱਗ ਪੈਂਦੇ ਹੁੰਦੇ ਹਨਾ, ਨਹੀਂ ਚੱਲ ਕੋਈ ਨਹੀਂ ਵੀ ਮਾਫ ਕਰ ਦੇ, ਗਲਤੀ ਹੋ ਗਈ ਤੇਰੀ ਵੀ ਕੁੜੀ ਦੀ ਇੱਜ਼ਤ ਪੱਟੀ ਜਾਊਗੀ, ਤੇਰੇ ਵੀ ਐਂ ਹੋ ਜੂ ਫਲਾਨਾ ਹੋ ਜੂ ਹਨਾ, ਤੇ ਸਾਡੀ ਵੀ ਇੱਜ਼ਤ ਖਰਾਬ ਹੋ ਜੂ, ਫਲਾਨਾ ਹੋ ਜੂ, ਧਮਕਾ ਹੋ ਜੂ। ਮੈਂ ਕਿਹਾ ਵੀ ਇਹ ਇੱਜ਼ਤ ਤਾਂ ਹੁਣ ਜਿਹੜੀ ਖਰਾਬ ਹੋਣੀ ਸੀ ਹੋ ਗਈ, ਵੀ ਹੁਣ ਮੈਂ ਇਹਨੂੰ ਬਖਸ਼ਦਾ ਨਹੀਂ, ਗਾਂਹ ਕਿਸੇ ਹੋਰ ਦੀ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਕਰੂਗਾ। ਤੇ ਜਾਂ ਇਹ ਵੀ ਇਹ ਐਡਾ ਹਫਸ਼ ਦਾ ਉਹ ਹੋਇਆ ਪਿਆ ਵੀ ਜਿਹੜੀ ਆਪਦੇ ਘਰਾਂ ਦੀ ਕੁੜੀ ਨੂੰ ਹੀ ਇਹਨੇ ਇਹ ਕੰਮ ਕੀਤਾ। ਮੈਂ ਕਿਹਾ ਮੈਂ ਨਹੀਂ ਬਖਸ਼ਣਾ।
ਹੂੰ।
ਤੇ ਫਿਰ ਬਈ ਮੁੜ ਕੇ ਮੇਰੇ ਕੋਲ ਮੰਨਤਾਂ ਮੁੰਨਤਾਂ ਬਹੁਤ ਕੀਤੀਆਂ, ਫਿਰ ਚੁੰਨੀ ਰੱਖਣ ਪੈ ਰਹੇ ਹਨਾ, ਤੇ ਉਹ ਵੀ ਪੱਗ ਰੱਖੇ। ਮੈਂ ਕਿਹਾ ਨਹੀਂ ਬਈ ਇਹ ਨਹੀਂ ਮੈਂ ਕੰਮ ਕਰਨਾ। ਪਹਿਲਾਂ ਸੋਚਦਾ ਵੀ ਯਾਰ ਤੂੰ ਇਹ ਸੋਚਦਾ ਵੀ ਮੇਰੀ ਵੀ ਇਹ ਧੀ ਆ ਹਨਾ, ਤੇਰੇ ਹੁਣ ਜਵਾਕ ਆ, ਤੇਰੀ ਹੁਣ ਕੁੜੀ ਮੈਂ ਕਿਹਾ ਛੇ ਸੱਤਾਂ ਸਾਲਾਂ ਦੀ ਆ, ਕੱਲ੍ਹ ਨੂੰ ਸੋਲਾਂ ਸਤਾਰਾਂ ਸਾਲਾਂ ਦੀ ਹੋ ਗਈ, ਤੁਸੀਂ ਮੇਰੇ ਕੋਲ ਘਰੇ ਛੱਡ ਕੇ ਜਾਓਗੇ ਤੇ ਜੇ ਮੈਂ ਉਹਦੇ ਨਾਲ ਗਲਤ ਕੰਮ ਕਰਾਂ ਤੁਸੀਂ ਕੀ ਕ- ਸੋਚੋਗੇ? ਇਹ ਚੀਜ਼ ਤਾਂ ਉਹ ਚਲੋ ਉਹ ਤਾਂ ਆਪਾਂ ਕਹਿੰਦੇ ਨਿਆਣਾ, ਜਿਵੇਂ ਅੱਲੜ ਉਮਰ ਹੁੰਦੀ ਆ, ਇਹ ਤਾਂ ਸਿਆਣਾ ਸੀ ਨਾ, ਤੀਹ ਸਾਲ ਦੀ ਉਮਰ ਸੀ।
ਹੂੰ। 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 ਹੂੰ।
ਤੇ ਮੈਂ ਕਿਹਾ ਵੀ ਇਹਨੇ ਸੋਚਣਾ ਸੀਗਾ ਵੀ ਯਾਰ ਮੈਂ ਇਹ ਕੰਮ ਗਲਤ ਕਰੀ ਜਾਂਦਾ, ਮਾਸੂਮ ਆ, ਵੀ ਉਹਦੀ ਜ਼ਿੰਦਗੀ ਕਿਉਂ ਖਰਾਬ ਕਰਦਾ, ਵੀ ਚੱਲ ਮੇਰਾ ਜੇ ਨਾ ਵਿਆਹ ਹੋਇਆ ਫਿਰ ਹੁੰਦਾ ਗੱਲ ਵੱਖ, ਵੀ ਚੱਲ ਜੇ ਜਵਾਕ ਉਹਦੇ ਉਹਦੀ ਉਹਦੀ ਮੱਤ ਦਾ ਹੁੰਦਾ, ਤੇ ਇਹਦਾ ਸਿਆਣਾ ਬਣਾ ਸੀਗਾ।
ਹੂੰ। ਹੂੰ। ਹੂੰ।
ਤੇ ਬਸ ਇੱਥੋਂ ਬਈ ਮੁੜ ਕੇ ਸਾਡਾ ਬਹੁਤ ਕਲੇਸ਼ ਪਿਆ, ਚੱਲੀ ਗਿਆ, ਬਹੁਤ ਕਲੇਸ਼ ਪਿਆ ਹਨਾ।
ਹੂੰ।
ਤੇ ਫਿਰ ਮੈਂ ਜਦੋਂ ਉਹ ਹਟੇ ਨਹੀਂ ਹਟੇ ਨਹੀਂ, ਮੈਨੂੰ ਉੱਠ ਕੇ ਕਹਿੰਦਾ ਜਾ ਜਾ ਕਰ ਲੈ ਯਾਰ ਜਿਹੜਾ ਤੇਰੇ ਕੋਲ ਹੁੰਦਾ।
ਹੂੰ।
ਮੈਂ ਕਿਹਾ ਪਤਾ ਨੂੰ ਮੈਂ ਤਾਂ ਕਰੂੰਗਾ ਹੀ, ਮੈਂ ਤੈਨੂੰ ਬਖਸ਼ਣਾ ਥੋੜ੍ਹਾ ਆ।
ਹੂੰ।
ਤੇ ਮੁੜ ਕੇ ਮੈਂ ਬਈ ਕੀ ਕੀਤਾ, ਮੈਂ ਕੰਪਲੇਂਟ ਕਰਤੀ ਹਨਾ।
ਹੂੰ।
ਜਦੋਂ ਕੰਪਲੇਂਟ ਕਰਤੀ ਤੇ ਮੇਰੇ ਸਾਡੇ ਦੇ ਪਿੰਡ ਦੀ ਪੰਚਾਇਤ ਲੱਗ ਪਈ, ਨਹੀਂ ਨਹੀਂ ਯਾਰ ਉਹ ਤੂੰ ਗਲਤ ਕੰਮ ਕਰਤਾ, ਤੂੰ ਗਲਤ ਕੰਮ ਕਰਤਾ।
ਹੂੰ।
ਫਿਰ ਮੈਂ ਸਰਪੰਚ ਦੇ ਗੱਲ ਪੈ ਗਿਆ।
ਹੂੰ।
ਮੈਂ ਕਿਹਾ ਜੇ ਸਰਪੰਚ ਇੱਥੇ ਤੇਰੀ ਕੁੜੀ ਹੁੰਦੀ ਤੂੰ ਕੀ ਸੋਚਦਾ?
ਹੂੰ।
ਮੈਨੂੰ ਕਹਿੰਦਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ। ਮੈਂ ਕਿਹਾ ਭਲਾ ਇੱਕ ਨਾ ਵੱਜੇ ਭਲਾ ਦੋ ਨਾ ਵੱਜੇ, ਇਹਨੂੰ ਸੋਚਣੀ ਚਾਹੀਦੀ ਸੀ, ਉਹ ਤਾਂ ਸੋਲਾਂ ਸਾਲਾਂ ਦੀ ਜਵਾਕੜੀ ਹੈ, ਤੂੰ ਦੱਸ ਤੇਰੀ ਕੱਲ੍ਹ ਨੂੰ ਕੁੜੀ ਇੱਥੇ ਹੁਣ ਤੇਰੀ ਵੀ ਮੈਂ ਕਿਹਾ ਅਠਾਰਾਂ ਉੱਨੀ ਸਾਲਾਂ ਦੀ ਹੋਈ ਵੀ ਹੈ, ਜੇ ਉਹੀ ਤੇਰੀ ਕੁੜੀ ਨੂੰ ਇਹ ਪ੍ਰੈਗਨੈਂਟ ਕਰਦੇ।
ਹੂੰ। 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 ਹੂੰ।
ਮੁੜ ਕੇ ਮੈਨੂੰ ਬੋਲਣ ਲੱਗ ਗਿਆ। ਮੈਂ ਕਿਹਾ ਆਹੀ ਹੁੰਦੀ ਹੈ ਜਦੋਂ ਧੀ ਤੇ ਗੱਲ ਆਉਂਦੀ ਹਾਂ, ਮੈਂ ਕਿਹਾ ਜਦੋਂ ਧੀ ਤੇ ਗੱਲ ਆਉਂਦੀ ਆ, ਮੈਂ ਕਿਹਾ ਉਦੋਂ ਆਈਂ ਹੁੰਦਾ ਹੁੰਦਾ।
ਗੁੱਸਾ ਕਹਿੰਦੇ।
ਮੈਂ ਕਿਹਾ ਮੇਰੀ ਵੀ ਧੀ ਆ ਉਹ, ਮੈਂ ਕਿਹਾ ਸਿੱਟੀ ਵੀ ਨਹੀਂ ਉਹ ਮੇਰੀ।
ਹੂੰ।
ਤੇ ਮੈਂ ਕਿਹਾ ਇਹ ਬੰਦੇ ਨੇ ਕੀ ਸੋਚਿਆ ਵੀ ਅਸੀਂ ਤਾਂ ਵਿਸ਼ਵਾਸ ਕਰਕੇ ਇਹਨਾਂ ਦੇ ਘਰੇ ਛੱਡ ਕੇ ਜਾਂਦੇ ਸੀਗੇ।
ਹੂੰ।
ਬਈ ਫਿਰ ਮੁੜ ਕੇ ਚੱਲ ਪਿਆ ਸਾਡਾ ਉੱਥੇ, ਮੈਂ ਸਰਪੰਚ ਨਾਲ ਵੀ ਜੱਫੋ ਜੱਫੀ ਹੋਇਆ ਹਨਾ।
ਹੂੰ।
ਤੇ ਮੈਂ ਕਿਹਾ ਹੁਣ ਤੂੰ ਦੱਸ, ਪੰ- ਮੁੜ ਕੇ ਪੰਚਾਇਤ ਕਹਿੰਦੀ ਚੱਲ ਤੇਰਾ ਹੱਕ ਨਹੀਂ ਸੀ ਉਹਨੂੰ ਬੋਲਣ ਦਾ। ਮੈਂ ਕਿਹਾ ਯਾਰ ਮੇਰੀ ਕੁੜੀ ਨੂੰ ਇਹ ਕਿਵੇਂ ਬੋਲਦਾ, ਵੀ ਅਕਸਰ ਜੇ ਉਹਦੇ ਨਾਲ ਗਲਤ ਕੰਮ ਹੋਇਆ ਮੇਰਾ ਹੱਕ ਆ, ਮੈਂ ਉਹਦਾ ਪਿਓ ਆ, ਖੜਨ ਦਾ ਮੇਰਾ ਹੱਕ ਆ।
ਹੂੰ। ਹੂੰ। ਹੂੰ।
ਇਹ ਕਿਵੇਂ ਮੈਨੂੰ ਕਹਿ ਦੇਣਗੇ ਵੀ ਤੂੰ ਐਂ ਕਰ ਲਾ, ਤੂੰ ਉਹ ਕਰ ਲਾ।
ਹੂੰ।
ਮੈਨੂੰ ਦੇਣ ਕਹਿੰਦੇ ਕਿ ਪੈਸੇ ਲੈ ਲਾ ਤੂੰ ਵੀਹ ਲੱਖ ਰੁਪਈਆ ਤੋਂ, ਵੀ ਤੂੰ ਕੇਸ ਨਾ ਕਰ, ਵਾਪਸ ਲੈ ਲਾ।
ਹੂੰ। ਹੂੰ।
ਮੈਂ ਕਿਹਾ ਮੈਂ ਉਹਦੀ ਧੀ ਦੀ ਇੱਜ਼ਤ ਵੀਹ ਲੱਖ 'ਚ ਵੇਚ ਦੂੰਗਾ?
ਹੂੰ।
ਠੀਕ ਹੈ, ਅਗਲਾ ਕੱਲ੍ਹ ਨੂੰ ਮੈਨੂੰ ਕੱਲ੍ਹ ਨੂੰ ਰਿਸ਼ਤਾ ਹੋਣਾ ਜਾਂ ਹੋਰ ਹੋਣਾ, ਅਗਲਾ ਕਹਿੰਦਾ ਲੈ ਇਹ ਤਾਂ ਪੈਸਿਆਂ ਦੇ ਲਾਲਚ 'ਚ ਵੀਹ ਲੱਖ 'ਚ ਵੇਚਤੀ ਇਹਨਾਂ ਦੀ ਕੁੜੀ।
ਹੂੰ।
ਮੈਂ ਕਿਹਾ ਵੀ ਨਹੀਂ, ਪੈਸੇ ਤਾਂ ਮੈਂ ਕਿਹਾ ਮੇਰੇ ਕੋਲੇ ਬਥੇਰੇ ਆ।
ਹੂੰ।
ਫਿਰ ਮੈਂ ਉਹਨੂੰ ਕਿਹਾ, ਸਰਪੰਚ ਨੂੰ ਕਿਹਾ, ਮੈਂ ਕਿਹਾ ਲੈ ਵੀਹ ਲੱਖ ਮੈਂ ਦਿੰਦਾ, ਤੂੰ ਮੈਂ ਕਿਹਾ ਮੈਨੂੰ ਆਪਦੀ ਕੁੜੀ ਨੂੰ ਭੇਜ ਮੇਰੇ ਕੋਲੇ।
ਹੂੰ।
ਮੇਰਾ ਬਹੁਤ ਕੰਮ ਚੱਲਿਆ, ਸਰਪੰਚ ਯਾਨੀ ਕਿ ਉਹਦੀ ਮਦਦ ਕਰਾਉਂਦਾ ਸੀਗਾ।
ਹੂੰ। ਹੂੰ।
ਤੇ ਮੁੜ ਕੇ ਸਾਡਾ ਕੰਮ ਪੂਰਾ ਚੱਲਿਆ। ਫਿਰ ਮੈਂ ਪੰਚਾਇਤ ਦੇ ਬੰਦੇ ਸੀ ਛੇ ਸੱਤ, ਤੇ ਉਹ ਬੰਦੇ ਚੱਲ ਆਪਣੀ ਹੈਲਪ ਕਰਾਈ ਉਹਨਾਂ ਨੇ। ਉਹ ਕਹਿੰਦੇ ਯਾਰ ਇਹ ਤਾਂ ਗਲਤ ਆ, ਵੀ ਚੱਲ ਸਾਡਾ ਸਰਪੰਚ ਵੀ ਗਲਤ ਹੋ ਗਿਆ ਵੀ ਐਵੇਂ ਉਹਦੀ ਮਦਦ ਕਰਾਈ ਜਾਂਦਾ, ਪਰ ਇਹ ਚੀਜ਼ ਗਲਤ ਆ।
ਹੂੰ। ਹੂੰ।
ਕਹਿੰਦਾ ਵੀ ਹਰ ਇੱਕ ਆਪਣੇ ਪਿੰਡ 'ਚ ਹਰ ਇੱਕ ਦੀ ਧੀ ਭੈਣ ਦੀ ਇੱਜ਼ਤ ਆ।
ਪਿੰਡ 'ਚ ਥੂ ਥੂ ਹੋ ਗਈ ਬਈ।
ਬਈ ਬਈ ਵਾਧੂ ਮੇਰੀ ਵੀ ਨਾਲ ਹੁੰਦੀ ਆ, ਅਗਲਾ ਹੋਊਗਾ ਹਨਾ। ਤੇ ਵੀ ਜਵਾਕ ਮੁੜ ਕੇ ਕੱਲ੍ਹ ਨੂੰ ਅਗਲਾ ਕੱਲ੍ਹ ਨੂੰ ਜਵਾਕਾਂ ਦੇ ਵਿਆਹ ਨਹੀਂ ਹੋਣੇ।
ਹੂੰ।
ਠੀਕ ਆ, ਵੀ ਇਹਦੀ ਤਾਂ ਹੁਣ ਘਰ ਵਾਲੀ ਵੀ ਆ, ਘਰ ਵਾਲੀ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਪਾਇਆ ਵਾ।
ਹੂੰ।
ਘਰ ਵਾਲੀ ਅਖੇ ਘਰ ਵਾਲੀ ਹੁਣ ਨਹੀਂ, ਘਰ ਵਾਲਿਆਂ ਕਹਿੰਦਾ ਇਹ ਤੇ ਛੱਡ ਕੇ ਜਾ ਵੜਾਂਗੇ ਹਨਾ।
ਹੂੰ।
ਜਮੇ ਹੀ ਨਹੀਂ ਉਹਦੇ ਮਾਂ ਦਿੱਤੀ, ਪਤਾ ਨਹੀਂ ਕੀ ਉਹਨੂੰ ਹੋਇਆ ਵਾ।
ਹੂੰ।
ਉਹਦੇ ਲਈ ਮਿੰਨਤਾਂ ਕਰੀ ਜਾਂਦੀ ਹੈ ਵੀ ਮੇਰੇ ਘਰ ਵਾਲੇ ਨੂੰ ਤੂੰ ਜੇਲ੍ਹ ਨਾ ਕਰਾ ਦੀ, ਮੇਰੇ ਘਰ ਵਾਲੇ ਨੂੰ ਜੇਲ੍ਹ ਨਾ ਕਰਾ ਦੀ।
ਹੂੰ।
ਲੈ ਦੱਸ।
ਵੇਖ ਲਓ ਯਾਰ ਦੋਸਤੋ, ਅੱਜ ਕੱਲ੍ਹ ਦਾ ਸਿਸਟਮ ਇਦਾਂ ਦਾ ਹੋਇਆ ਪਿਆ ਵੀ ਕੌਣ ਕਿਸ ਤੇ ਯਕੀਨ ਕਰ ਲੂਗਾ, ਕਿਉਂ ਇਹ ਕਿਵੇਂ ਆਪਣੀ ਕੁੜੀ ਨੂੰ ਕਿਸੇ ਦੇ ਗੁਆਂਢੀ ਦੇ ਘਰੇ ਛੱਡ ਜੂ ਜਾਂ ਆਪਣੇ ਘਰ ਵਾਲੀ ਨੂੰ ਜਾਂ ਕਿਸੇ ਨੂੰ ਕਿਸੇ ਦੇ ਸਹਾਰੇ ਛੱਡ ਜੂਗਾ। ਪਹਿਲਾਂ ਜਿਹੜੇ ਗੁਆਂਢੀ ਹੁੰਦੇ ਸੀ ਨਾ, ਉਹ ਬੜੇ ਪਿਆਰੇ ਹੁੰਦੇ ਸੀ, ਵਧੀਆ ਹੁੰਦੇ ਸੀ। ਲੋਕ ਆਪਣੀਆਂ ਧੀਵਾਂ ਧੀਆਂ ਦੇ ਬਰਾਬਰ ਸਮਝਦੇ ਸੀ ਬੇਗਾਨੀ ਧੀ ਨੂੰ ਵੀ। ਪਿੰਡ ਦੀ ਯਾਰ ਕੁੜੀ ਨੂੰ, ਹਰ ਇੱਕ ਕੁੜੀ ਨੂੰ ਇਹੀ ਜੇ ਕੋਈ ਮਾੜਾ ਬੋਲਦਾ ਸੀ ਨਾ ਹੋਰ ਪਿੰਡ ਦਾ, ਤਾਂ ਉਹਨੂੰ ਕਹਿੰਦੇ ਸੀ ਸਾਡੇ ਪਿੰਡ ਦੀ ਧੀ ਆ। ਪਰ ਅੱਜ ਕੱਲ੍ਹ ਕਹਿੰਦੇ ਸਾਡੀ ਮਸ਼ੂਕ ਆ, ਸਾਡੇ ਪਿੰਡ ਦੀ ਮਸ਼ੂਕ ਆ, ਤੂੰ ਹੱਥ ਕਿਵੇਂ ਲਾ ਲਿਆ ਓਏ, ਇਹਦਾ ਮੇਰੇ ਨਾਲ ਗੱਲਬਾਤ ਆ, ਤੂੰ ਉਹਦੇ ਨਾਲ ਕਿਵੇਂ ਕਰੇਂਗੀ, ਮੇਰੇ ਨਾਲ ਗੱਲਬਾਤ ਕਰ। ਇਹੋ ਜਿਹੀਆਂ ਗੱਲਾਂ ਹੁੰਦੀਆਂ ਅੱਜ ਕੱਲ੍ਹ। ਜਿਹੜਾ ਇਹਦੀ ਕੁੜੀ ਦੇ ਨਾਲ ਸਿਸਟਮ ਬਣਿਆ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਮੈਂ ਸੱਚੀ ਤੇ ਹਕੀਕਤ ਗੱਲ ਦੱਸਦਾ, ਕਦੇ ਵੀ ਕਿਸੇ ਤੇ ਯਕੀਨ ਕਰਕੇ ਨਾ ਛੱਡ ਕੇ ਜਾਓ ਆਪਣੇ ਪਰਿਵਾਰ ਨੂੰ ਕਿਸੇ ਦੇ ਸਹਾਰੇ। ਜੇ ਜਿਵੇਂ ਇਸ ਬੰਦੇ ਨੇ ਗਲਤੀ ਕੀਤੀ ਹੈ ਨਾ, ਆਪਣੀ ਕੁੜੀ ਨੂੰ ਛੱਡ ਕੇ ਜਾ ਵੜਿਆ, ਪਹਿਲੀ ਵਾਰੀ ਪ੍ਰੈਗਨੈਂਟ ਕੀਤਾ ਉਦੋਂ ਨਹੀਂ ਪਤਾ ਲੱਗਿਆ, ਉਦੋਂ ਕਿਵੇਂ ਨਾ ਕਿਵੇਂ ਕਰਕੇ ਦਵਾਈ ਦਵਾਈ ਬੂਟੀ ਬਾਟੀ ਲੈ ਕੇ ਕੁੜੀ ਨੂੰ ਕਿਵੇਂ ਨਾ ਕਿਵੇਂ ਸੈੱਟ ਕਰਤਾ ਉਹਨਾਂ ਨੇ। ਦੂਜੀ ਵਾਰੀ ਪ੍ਰੈਗਨੈਂਟ ਹੋਈ ਆ ਕੁੜੀ ਨੇ ਦਲੇਰ ਹੋ ਕੇ ਦੱਸਿਆ ਇਹਨਾਂ ਨੂੰ ਵੀ ਮੇਰੇ ਨਾਲ ਉਹ ਬਾਈ ਮੇਰੇ ਨਾਲ ਧੱਕਾ ਕਰਦਾ ਜਿਨ੍ਹਾਂ ਦੇ ਘਰੇ ਤੁਸੀਂ ਮੈਨੂੰ ਛੱਡ ਕੇ ਜਾਂਦੇ ਹੋ। ਨਹੀਂ ਤਾਂ ਕੁੜੀ ਦੱਸਦੀ ਨਹੀਂ ਹੁੰਦੀ, ਪਰ ਉਹਨੇ ਦੱਸਿਆ ਕਿਉਂ? ਕਿਉਂਕਿ ਉਹ ਚੀਜ਼ ਉਹ ਕਰਨਾ ਨਹੀਂ ਚਾਹੁੰਦੀ ਸੀ, ਉਹਦੇ ਨਾਲ ਧੱਕੇ ਨਾਲ ਇਹ ਕੰਮ ਹੁੰਦਾ ਸੀ। ਇਹ ਚੀਜ਼ ਕਰਕੇ ਉਸ ਨੂੰ ਗੁੱਸਾ ਆਇਆ ਤੇ ਇਹਨੂੰ ਦੱਸਿਆ, ਇਹਨੇ ਫਿਰ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਘਰੇ ਗਾਲਾਂ ਗੁਲਾਂ ਕੱਢ ਕੇ ਆਇਆ, ਉਹ 'ਤੇ ਕੇਸ ਪਾਇਆ। ਪਰ ਸਰਪੰਚ ਅੱਗੋਂ ਕੀ ਬੋਲਦਾ ਵੀ ਦਾ- ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ ਪਤੰਦਰਾ, ਵੀ ਮੇਰੀ ਗੱਲ ਸੁਣ, ਜਿੱਥੇ ਤੂੰ ਗੱਲ ਠੰਡੀ ਪਾਉਣੀ ਆ ਉੱਥੇ ਤੂੰ ਹੋਰ ਸਿਸਟਮ ਹੀ ਬੋਲੀ ਜਾਂਦਾ, ਮਤਲਬ ਤੂੰ ਕਸੂਰ ਤਾਂ ਇਹਨਾਂ 'ਚ ਕੱਢੀ ਜਾਂਦਾ, ਬੰਦੇ 'ਚ ਤਾਂ ਕਸੂਰ ਕੱਢਦਾ ਹੀ ਨਹੀਂ ਪਿਆ ਯਾਰ।
ਗੱਲ ਇਹ ਆ ਵੀ ਅੱਜ ਦਾ ਟਾਈਮ ਜਿਹੜਾ ਹੈਗਾ ਕਲਯੁਗ ਦਾ ਟਾਈਮ ਆ, ਮਹਾ ਕਲਯੁਗ ਅੱਜ ਦਾ ਟਾਈਮ। ਅੱਜ ਦੇ ਟਾਈਮ ਦੇ ਵਿੱਚ ਜੇ ਆਪਣੇ ਬੱਚੇ ਬਚਾਉਣੇ ਆ ਤਾਂ ਕਿਸੇ ਦੇ ਸਹਾਰੇ ਨਾ ਛੱਡ ਕੇ ਜਾਓ, ਸਿੱਧੀ ਜੀ ਤੇ ਸਪਸ਼ਟ ਗੱਲ ਆ। ਅੱਛਾ ਬਈ, ਜਿਹੜਾ ਉਹ ਬੰਦਾ ਹੁਣ ਕੀ ਨਿਬੜਿਆ, ਕੀ ਨਿਬੜਿਆ ਤੁਹਾਡਾ?
ਭੇਜਤਾ ਬਈ ਉਹ ਥਾਣੇ ਲੈ ਗਏ ਸੀਗੇ।
ਥਾਣੇ ਹੂੰ।
ਹਾਂ, ਬਾਕੀ ਅਸੀਂ ਸਾਰਾ ਕੁੱਟਿਆ ਤਾਂ ਮੈਂ ਬਹੁਤ ਆ।
ਜੁੱਤੀਆਂ ਨਹੀਂ ਮਾਰੀਆਂ ਉਹਦੇ? ਹੋਰ ਲੋਕਾਂ ਨੇ ਨਹੀਂ ਕੁੱਟਿਆ?
ਲੋਕ ਯਾਰ ਜਿਹੜੇ ਤਾਂ ਮੇਰੇ ਜਿਹੜੇ ਤਾਂ ਮੇਰੇ ਨਾਲ ਦੇ ਸੀਗੇ, ਹਮਾਇਤ ਕਰਦੇ ਸੀਗੇ, ਉਹਨਾਂ ਨੇ ਤਾਂ ਮਾਰੀਆਂ।
ਲੋਕ ਤਾਂ ਸਵਾਦ ਲੈਂਦੇ ਆ ਫਿਰ। ਹੂੰ ਹੂੰ
ਜਿਹੜੇ ਦੂਜੇ ਸੀਗੇ ਮੰਨ ਲਾ ਵੀ ਦੋਨੇ ਪਾਸੇ ਜਿਵੇਂ ਕਹਿੰਦੇ ਹੁੰਦੇ ਵੀ ਸੜ ਦੋ ਬੁਰਕੀ ਤੇ ਆਪੇ ਲੜੀ ਜਾਣਗੇ ਹਨਾ।
ਸਵਾਦ ਲੈਂਦੇ ਆ ਸਾਰੇ, ਮਤਲਬ ਜ਼ਿਆਦਾਤਰ ਲੋਕ ਸਵਾਦ ਲੈਂਦੇ ਆ।
ਬਈ ਇਹ ਇੱਕ ਚੀਜ਼ ਤਾਂ ਵੱਧ ਲੈਂਦੇ ਆ ਹਨਾ, ਪਰ ਜਦੋਂ ਜਿਹਦੇ ਘਰੇ ਅੱਗ ਲੱਗਦੀ ਪਤਾ ਉਹਨੂੰ ਹੁੰਦਾ।
ਖੜ।
ਹੁਣ ਸਾਡੇ ਤਾਂ ਬੁਰਕੀ ਨਹੀਂ ਲੰਘਦੀ ਉੱਦਾਂ ਦੀ, ਠੀਕ ਆ।
ਹੂੰ
ਤੇ ਇਹ ਬੰਦਿਆਂ ਨੇ ਸਾਡਾ ਘਰ ਖਰਾਬ ਕਰਕੇ ਰੱਖਤਾ, ਮੇਰੀ ਧੀ ਦੀ ਇੱਜ਼ਤ ਖਰਾਬ ਕਰਤੀ। ਤੇ ਪਰ ਜਿਹੜਾ ਹੁਣ ਸਰਪੰਚ ਆ ਕਿੱਥੇ, ਹੁਣ ਲੋਕਾਂ ਨੇ ਸਾਡੇ ਪਿੰਡ ਦੇ ਜਿਹੜੇ ਬਈ ਸਹੀ ਬੰਦੇ ਸੀਗੇ ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਸਰਪੰਚ ਨੂੰ ਵੀ ਤੇਰਾ ਇਹ ਹੱਕ ਨਹੀਂ ਸੀ ਬਣਦਾ, ਤੂੰ ਇਹ ਕੰਮ ਗਲਤ ਕੀਤਾ।
ਹੂੰ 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 ਕੀ ਕਹਿਣਾ ਚਾਹਣਾ ਜਿਹੜੇ ਲੋਕ ਇਦਾਂ ਦਾ ਕੰਮ ਕਰਦੇ ਆ ਵੀ ਅੱਜ ਅੱਜ ਕੱਲ੍ਹ ਟਾਈਮ ਦੇ ਵਿੱਚ ਕਿ ਧੀ ਨੂੰ, ਕਿਸੇ ਦੀ ਧੀ ਬੇਗਾਨੀ ਨੂੰ ਵੀ ਅ, ਅਗਲਾ ਗਲਤ ਸਮਝਦਾ।
ਤੇ
ਪਹਿਲਾਂ ਉਹ ਟਾਈਮ ਹੁੰਦਾ ਸੀ ਵੀ ਬੇਗਾਨੀ ਧੀ ਨੂੰ ਵੀ ਐਂ ਕਹਿੰਦਾ ਹੁੰਦਾ ਸੀ ਸਾਡੇ ਪਿੰਡ ਦੀ ਧੀ ਆ। ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਕਿਉਂ ਇਦਾਂ ਦਾ ਫਿਰ?
ਬਈ ਇੱਕ ਚੀਜ਼ ਜੇ ਅੱਗੇ ਸੋਚਦੇ ਹੁੰਦੇ ਸੀ, ਅੱਗੇ ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਉਹਨਾਂ ਬੇਗਾਨੀ ਦੀ ਧੀ ਨੂੰ ਵੀ ਆਪਦੀ ਇੱਜ਼ਤ ਸਮਝਦੇ ਹੁੰਦੇ ਸੀ ਨਾ, ਪਿੰਡ ਦੀ ਮੰਨ ਕੇ ਚੱਲ ਅਗਲਾ ਕਹਿੰਦਾ ਪਿੰਡ ਦੀ ਇੱਜ਼ਤ ਆ।
ਹੂੰ
ਹੁਣ ਅਗਲਾ ਆਂਢ ਗੁਆਂਢ ਵੀ ਨਹੀਂ, ਹੁਣ ਤਾਂ ਭੱਜ- ਵੀ ਆਂਢ ਗੁਆਂਢ ਚੋਂ ਭੱਜੀ ਜਾਂਦੀਆਂ ਕੁੜੀਆਂ ਮੁੰਡੇ।
ਹੂੰ
ਤੇ ਜਾਣੀ ਕਿ ਜਿਵੇਂ ਇੱਕ ਹਿਸਾਬ ਨਾਲ ਆਪਾਂ ਵੇਖਦੇ ਵੀ ਖੂਨ ਲੋਕਾਂ ਦਾ ਚਿੱਟਾ ਹੋ ਗਿਆ।
ਹੂੰ
ਹੁਣ ਰਿਸ਼ਤੇ ਤਾਰ ਤਾਰ ਹੋ ਗਏ, ਰਿਸ਼ਤਿਆਂ ਦੀ ਅਹਿਮੀਅਤ ਨਹੀਂ ਰਹਿ ਗਈ ਕੋਈ, ਠੀਕ ਆ।
ਹੂੰ ਹੂੰ
ਹੁਣ ਜੇ ਮੰਨ ਕੇ ਚੱਲ ਅਗਲਾ ਕਹਿੰਦਾ ਯਾਰ ਅੱਗੇ ਜਾਂਦੇ ਸੀ ਰਿਸ਼ਤੇਦਾਰੀ 'ਚ ਤੇ ਅੱਗੇ ਮ- ਜਿਵੇਂ ਮੰਨ ਲਾ ਹੁਣ ਜਿੱਥੇ ਕਿਤੇ ਭੂਆ ਵਿਆਹਤੀ, ਉਹ ਦਰਾਣੀਆਂ ਜਠਾਣੀਆਂ ਚਾਰ ਪੰਜ ਹੁੰਦੀਆਂ ਸੀਗੀਆਂ।
ਹੂੰ ਹੂੰ ਹੂੰ
ਤੇ ਹੁਣ ਜਿਹੜੀਆਂ ਉਹਨਾਂ ਦੀਆਂ ਕੁੜੀਆਂ ਹੁੰਦੀਆਂ ਸੀ ਉਹ ਵੀ ਅਕਸਰ ਆਪਾਂ ਆਪਦੀਆਂ ਭੈਣਾਂ ਸਮਝਦੇ, ਕਿਉਂਕਿ ਆਪਦੀ ਭੂਆ ਦੀ ਕੁੜੀ ਤੇ ਨਾਲ ਉਹ ਵੀ ਭੂਆ ਦੀਆਂ ਕੁੜੀਆਂ ਹਨਾ।
ਹੂੰ ਹੂੰ
ਹੁਣ ਕੀ ਅਗਲਾ ਕਰਦਾ, ਅਗਲਾ ਕਹਿੰਦਾ ਜਿਹੜੀ ਮੇਰੀ ਭੂਆ ਦੀ ਕੁੜੀ ਆ ਉਹ ਤਾਂ ਕੋਈ ਨਹੀਂ, ਦੂਜੀਆਂ ਤੇ ਅਗਲਾ ਬੰਦਾ ਮੁੜ ਕੇ ਜਾ ਕੇ ਉੱਥੇ ਲਾਈਨ ਮਾਰਨ ਲੱਗ ਜਾਂਦੇ ਹਨਾ।
ਹੂੰ
ਉਹ ਚੀਜ਼ਾਂ ਨਹੀਂ ਚੰਗੀਆਂ, ਆਪਾਂ ਉਹ ਚੀਜ਼ਾਂ ਨਹੀਂ ਕਰਦੇ, ਕਿਉਂਕਿ ਜੇ ਇਹ ਚੀਜ਼ ਸੋਚਣ ਨਾ ਵੀ ਸਾਡੇ ਘਰੇ ਵੀ ਧੀ ਭੈਣ ਆ, ਸਾਡੀ ਕੁੜੀ ਨਾਲ ਕੋਈ ਕੱਲ੍ਹ ਨੂੰ ਇਹ ਕੰਮ ਕਰੂਗਾ ਤੇ ਉਹ ਵੀ ਬੇਗਾਨੀ ਧੀ ਆ, ਉਹਦੀ ਵੀ ਇੱਜ਼ਤ ਆ। ਤੇ ਇਹ ਬਈ ਇਹ ਹੁਣ ਕਲਯੁੱਗ ਆ, ਹੁਣ ਤਾਂ ਹਰ ਇੱਕ ਦੇ ਲੱਗੀ ਹੋਊਗੀ।
ਅੱਗ ਕਿਸੇ ਦੇ ਘਰੇ ਵੀ ਲੱਗ ਸਕਦੀ ਹੈ। ਧੰਨਵਾਦ।
ਧੰਨਵਾਦ।
ਦੋਸਤੋ, ਅੱਜ ਜਿਹੜੀ ਜਿਹੜੀ ਵੀਡੀਓ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਹ ਸੱਚੀ ਤੇ ਹਕੀਕਤ ਵੀਡੀਓ ਆ। ਇਹ ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ। ਮੈਂ ਸੱਚੀ ਗੱਲ ਕਹਿਣਾ ਹੁੰਨਾ, ਬਾਅਦ ਦੇ ਵਿੱਚ ਤੁਹਾਨੂੰ ਭਲਾ ਦੀ ਐਂ ਲੱਗੇ ਵੀ ਯਾਰ ਇਹ ਤਾਂ ਊਂ ਹੀ ਜਬਲੀਆਂ ਮਾਰੀ ਜਾਂਦਾ, ਪਰ ਇਹ ਸੱਚੀ ਗੱਲ ਆ ਬਾਬਿਓ। ਅੱਜ ਦੇ ਟਾਈਮ ਦੇ ਵਿੱਚ ਚਾਚੇ ਨਾਲ ਭਤੀਜੀ ਨੂੰ ਨਹੀਂ ਤੋਰਦੇ ਤੇ ਕੱਲੀ ਘਰੇ ਬੁੜੀ ਨੂੰ ਕਿਸੇ ਬੰਦੇ ਕੋਲ ਨਹੀਂ ਛੱਡ ਕੇ ਜਾਂਦੇ। ਅੱਜ ਦਾ ਟਾਈਮ ਹੀ ਇਦਾਂ ਦਾ ਹੋਇਆ ਪਿਆ ਬਾਬਾ। ਅੱਜ ਦੀ ਜਿਹੜੀ ਕਹਾਣੀ ਆ ਇਹ ਤੁਹਾਡੇ ਲਈ ਬਣਾਈ ਗਈ ਆ, ਜਿਹੜੇ ਲੋਕ ਆਪਣੀਆਂ ਕੁੜੀਆਂ ਨੂੰ, ਨੌਜਵਾਨ ਕੁੜੀਆਂ ਨੂੰ ਗੁਆਂਢੀਆਂ ਦੇ ਸਹਾਰੇ ਛੱਡ ਜਾਂਦੇ ਆ ਵੀ ਮੇਰੀ ਕੁੜੀ ਨੂੰ ਰੱਖ ਲਈ ਯਾਰ, ਅਸੀਂ ਤਾਂ ਵਿਆਹ ਜਾਂਦੇ ਹਾਂ, ਅਸੀਂ ਤਾਂ ਇਹ ਪ੍ਰੋਗਰਾਮ ਆ ਸਾਡਾ ਉੱਥੇ ਜਾਂਦੇ ਹਾਂ, ਦੋ ਦਿਨ ਨਹੀਂ ਆਉਂਦੇ। ਪਰ ਬਾਅਦ ਦੇ ਵਿੱਚ ਉਹਦੇ ਉਸ ਕੁੜੀ ਦੇ ਨਾਲ ਕੀ ਹੁੰਦਾ ਉਹ ਤੁਹਾਨੂੰ ਨਹੀਂ ਪਤਾ ਵੀ ਉਹਦੇ ਨਾਲ ਹੁੰਦਾ ਕੀ ਆ। ਫਿਰ ਜਦੋਂ ਜਦੋਂ ਚੀਜ਼ਾਂ ਬਾਹਰ ਨਿਕਲ ਕੇ ਆਉਂਦੀਆਂ ਨਾ, ਉਦੋਂ ਪਤਾ ਲੱਗਦਾ ਵੀ ਆਹ ਕੀ ਹੋ ਗਿਆ ਯਾਰ।
ਇਸ ਕਰਕੇ ਪਹਿਲਾਂ ਹੀ ਧਿਆਨ ਰੱਖੋ ਵੀ ਆਪਣੇ ਜਵਾਕਾਂ ਦਾ, ਆਪਣੇ ਬੱਚਿਆਂ ਦਾ, ਵੀ ਤੁਹਾਡੇ ਜਿਹੜੇ ਬੱਚੇ ਆ ਕਿਹੜੀ ਲਾਈਨ 'ਚ ਜਾ ਰਹੇ ਨੇ, ਤੁਹਾਡੇ ਬੱਚਿਆਂ ਨੂੰ ਅਸੀਂ ਛੱਡ ਕੇ ਜਾ ਰਹੇ ਹਾਂ, ਉਹ ਬੰਦੇ ਕਿੱਦਾਂ ਦੇ ਆ। ਅੱਜ ਜਿਹੜੇ ਬੰਦੇ ਕੋਲ ਇਹ ਆਪਣੀ ਕੁੜੀ ਨੂੰ ਛੱਡ ਕੇ ਗਿਆ ਸੀ, ਥਾਂ ਤੇ ਹੀ ਮੁੱਕਰ ਗਿਆ ਸੀ, ਪਰ ਬਾਅਦ ਦੇ ਵਿੱਚ ਪੈਰੀ ਹੱਥ ਲਾਉਣ ਲੱਗ ਗਿਆ। ਪਰ ਲੋਕਾਂ ਨੇ ਸਾਥ ਕਈਆਂ ਨੇ ਦਿੱਤਾ, ਪਰ ਕਈ ਲੋਕ ਸਾਥ ਨਹੀਂ ਦੇ ਰਹੇ। ਕਿਉਂ? ਕਿਉਂਕਿ ਜਿਹਦਾ ਮੁੰਡਾ ਚਿੱਟਾ ਲਾਉਂਦਾ ਹੋਵੇ ਨਾ, ਜਿਹਦਾ ਮੁੰਡਾ ਚਿੱਟਾ ਲਾਉਂਦਾ ਹੋਵੇ, ਲੋਕ ਕਹਿੰਦੇ ਵੀ ਲਾਈ ਜਾਂਦੇ, ਸਾਨੂੰ ਕੀ ਆ। ਅੱਗ ਤਾਂ ਪਰ ਸਾਰਿਆਂ ਦੇ ਘਰੇ ਮੱਚਦੀ ਹੁੰਦੀ ਹੈ ਜਦੋਂ ਮੱਚਦੀ ਆ। ਉਹੀ ਗੱਲ ਅੱਜ ਜਿਹੜੀ ਤੁਹਾਨੂੰ ਮੈਂ ਦੱਸਤੀ ਵੀ ਜੇ ਤੁਹਾਡੇ ਇਸ ਬੰਦੇ ਨਾਲ ਹੋਇਆ ਨਾ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਇਸ ਕਰਕੇ ਸਾਰੇ ਇੱਕ ਦੂਜੇ ਦਾ ਸਾਥ ਦਿਆ ਕਰੋ, ਚੰਗੇ ਬਣ ਕੇ ਰਹੋ। ਕਿਉਂ ਕਿਸੇ ਤੋਂ ਡਰਨਾ ਆਪਾਂ? ਵੀ ਇਹੋ ਜਿਹੇ ਕੰਮ ਜੇ ਹੁੰਦੇ ਰਹਿਣਗੇ ਤਾਂ ਪੰਜਾਬ ਨੂੰ ਕਲਯੁਗ, ਮਹਾਕਲਯੁਗ, ਪੰਜਾਬ ਨੂੰ ਤਾਂ ਬੇੜਾ ਗਰਕ ਤਾਂ ਪਹਿਲਾਂ ਹੀ ਹੋਇਆ ਪਿਆ, ਪਾਣੀ ਨੇ ਕਿੰਨਾ ਨੁਕਸਾਨ ਕੀਤਾ ਪਿਆ, ਹੋਰ ਚੀਜ਼ਾਂ ਨੇ, ਨਸ਼ਿਆਂ ਨੇ। ਪਰ ਆਹ ਜਿਹੜਾ ਸਿਸਟਮ ਆ ਇਹ ਵੀ ਊਂ ਹੀ ਚੱਲ ਪਿਆ ਵੀ ਯਾਰ ਸੋਲਾਂ ਸਾਲ ਦੀ ਕੁੜੀ ਦੇ ਨਾਲ ਹੀ ਇਦਾਂ ਕਰਤਾ। ਅੱਜ ਦੀ ਕਹਾਣੀ ਤੁਹਾਡੇ ਲਈ ਆ, ਸਾਡੀ ਵੀਡੀਓ ਨੂੰ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।